ਦੇਖੋ, ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ। ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ, ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ। ਦੇਖੋ, ਹਾਰੀ ਦਿੱਲੀ ਚ ਆਮ ਆਦਮੀ ਪਾਰਟੀ, ਉਹ 'ਚ ਕੋਈ ਸ਼ੱਕ ਨਹੀਂ। ਬੀਜੇਪੀ ਨੇ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ, ਤੇ ਮਹਾਰਾਜਾ ਸਤੌਜ ਸਾਹਿਬ ਨੇ ਜਿਹੜੇ ਉਹ ਬਹੁਤ ਇੱਥੋਂ ਤੇਜ਼ ਹੋ ਕੇ ਗਏ ਨੇ। ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ, ਮੈਂ ਹੈਰਾਨ ਹੋ ਗਿਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ, ਤੁਸੀਂ ਚੀਫ ਮਿਨਿਸਟਰ ਹੋ ਮਹਾਰਾਜ, ਮਹਾਰਾਜਾ ਸਤੌਜ ਹੋ, ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ FIR ਦਰਜ, ਮੇਰੇ ਤੇ ਕਰੋ ਪਰਚਾ ਦਰਜ। ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ, ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ, ਤੇ ਤੁਸੀਂ ਇੱਕ ਕਾਰੋਬਾਰੀ, ਇੱਕ ਇੰਡਸਟਰੀਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ, ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਂ-ਬਾਪ, ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ, ਇਹਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ, ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ 'ਚ ਉੱਤੇ ਕੇਸ ਦਰਜ ਕਰਤਾ, ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ। ਹੁਣ ਤੁਸੀਂ ਉਦੋਂ ਬਾਅਦ ਤਕਰੀਬਨ 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ, ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ, ਇਸ ਵੇਲੇ ਤੁਹਾਡੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਉਹ ਤੇ ਕਰ ਚੁੱਕੀ ਹੈ। ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ, ਅਰੈਸਟ ਕਰਨਗੇ, ਕਿਹੜੇ-ਕਿਹੜੇ ਉਹਨਾਂ ਤੇ ਕੇਸ ਪਾਉਣਗੇ। ਪਰ ਮੈਂ ਕਹਿਣਾ, ਮੈਂ ਆਪ ਜਨਾਬ, ਮੈਂ ਆਪ ਤੇਰੇ ਦਰਵਾਜ਼ੇ ਦੇ ਮੂਹਰੇ, ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ, ਕਿੰਨਾ ਕੁ ਚਿਰ ਰਹਿੰਦੀਆਂ ਚੀਫ ਮਿਨਿਸਟਰੀਆਂ? ਤੇ ਤੁਸੀਂ ਕਿਹਨੂੰ ਡਰਾ ਰਹੇ ਹੋ? ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਜੇਲ੍ਹਾਂ ਤੋਂ ਕੋਈ ਡਰਦਾ ਹੈ? ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ, 2-3 ਦਿਨ ਦੀ ਗੱਲ ਆ, ਤੇ ਮੈਂ ਆਪ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ, ਜਿੱਥੇ ਤੁਸੀਂ ਅੰਦਰ ਲੁੱਕ ਕੇ ਰਹਿੰਦੇ ਹੋ ਜਿਹੜੇ ਮਹਿਲ 'ਚ, ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ, ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ।